ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਵਪਾਰ ਦਾ ਕੰਮ ਕਰਦੇ ਬਾਈ ਹੋਣੀ ਤੇ ਅੱਜ ਵੀ ਚਲੋ ਚਾਰ ਪੰਜ ਲਗਭਗ ਵਹਿੜਾਂ ਸੇਲ ਹੈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਜੀ?
ਬਸ ਮਿਹਰਾਂ ਤੁਹਾਡੇ। ਹੋਰ ਸੁਣਾਓ, ਸਭ ਠੀਕ ਠਾਕ?
ਵਧੀਆ, ਚੜ੍ਹਦੀ ਕਲਾ।
ਚਲੋ ਵਧੀਆ ਚੱਲਦਾ ਜੀ ਕੰਮ?
ਹਾਂਜੀ, ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ, ਤੇ ਬਾਈ ਜੀ, ਕਿੰਨੀਆਂ ਗਾਵਾਂ ਸੇਲ ਹੈ ਜੀ ਆਪਣੇ ਕੋਲ?
ਇਹ ਗਾਵਾਂ ਭਾਈ ਆਪਣੇ ਕੋਲ ਚਾਰ ਰਹਿ ਗਈਆਂ, ਇੱਕ ਤਾਂ ਹੁਣ ਸੇਲ ਹੋ ਗਈ।
ਇੱਕ ਤਾਂ ਲੈ ਗਿਆ ਨਾ ਜੀ?
ਹਾਂਜੀ, ਇੱਕ ਕੱਲ੍ਹ ਸੇਲ ਹੋ ਗਈ ਸੀ, ਹੁਣ ਚਾਰ ਰਹਿ ਗਈਆਂ ਇਸ ਵੇਲੇ ਆਪਣੇ ਕੋਲ।
ਚਲੋ, ਅੱਡੇ ਦਾ ਕੰਮ ਹੀ ਹੈ।
ਇਹ ਦੋਵੇਂ ਸੂਈਆਂ ਵਾ ਤਾਜ਼ੀਆਂ ਤੇ ਉਹ ਦੋਵੇਂ ਗੱਭਣਾਂ।
ਠੀਕ ਹੈ, ਆ ਜਾਓ ਫਿਰ ਇੱਧਰੋਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਤਾਜ਼ੀ ਸੂਈ ਹੈ ਜੀ, ਚੌਥਾ ਪੰਜਵਾਂ ਦਿਨ ਆ ਜੀ।
ਚੌਥਾ, ਹਜੇ ਬੋਲੇ ਵਿੱਚ ਹੋਣੇ ਨਾ ਜੀ?
ਬੋਲੇ ਚ ਜੀ। ਇਹ ਸ਼ਹਿਰ ਦੀ ਵੱਛੀ ਹੈ, ਮਗਰੋਂ ਆਪਾਂ ਬਾਅਦ ਚ ਵਿਖਾ
ਹਾਂਜੀ ਹਾਂ। ਹੁਣ ਇਸ ਟਾਈਮ ਬਾਈ ਜੀ ਸ਼ੇਰੇ ਜੀ ਕਿੰਨਾ ਦੁੱਧ ਆ?
ਇਹਦੇ ਕੋਲ ਭਾਈ 14-15 ਕਿਲੋ।
14-15 ਪੱਕਾ ਹੈਗਾ।
ਜਿਹੜਾ ਚਵਾ ਦੇਣਾ।
ਚਵਾ ਦੇਣਾ।
ਹਾਂਜੀ।
ਤੇ ਖੋਲੀਏ ਫਿਰ ਆਪਾਂ? ਹਾਂਜੀ। ਲਓ ਜੀ, 14-15 ਕਿਲੋ ਤਿਆਰ ਆ। ਹਾਂਜੀ। ਤੇ ਚਵਾ ਪਸਮਾ ਬਿਲਕੁਲ ਵਧੀਆ।
ਇੱਕ ਨੰਬਰ।
ਲਓ, ਤੇ ਬਾਈ ਜੀ ਕਿੰਨਾ ਦੁੱਧ ਕਰੂਗੀ ਜੀ ਇਹ?
ਭਾਈ ਦੁੱਧ ਤੇ ਗਾੜੀ ਪਾਏ ਦਾ, ਆਪਾਂ ਉਹ ਗੱਲ 20 ਵਾਲਾ ਕੰਮ ਤਾਂ ਆਪਾਂ ਕਰਦੇ ਨਹੀਂ।
ਇੰਨਾ ਹੀ ਮੰਨ ਕੇ ਹਾਂ, ਵੱਛੀ ਵੀ ਲਓ, ਕਰੋ ਚੈੱਕ, ਵੱਛੀ ਕਿੰਨੀ ਸੋਹਣੀ ਆ ਗਈ ਮਗਰ।
17-18 ਕਿਲੋ ਦੇਈ ਜਾਊਗੀ।
ਹਾਂ, ਵੱਛੀ ਬਹੁਤ ਸੋਹਣੀ ਆ ਗਈ। ਮਾੜਾ ਇੱਧਰ ਲੰਮੀ ਤੋਰ ਲਓ। ਲਓ ਜੀ। ਜਰਸੀ ਜੁਰਸੀ ਬਾਹਲੇ ਸ਼ੌਕੀਨ ਨੇ, ਬਾਹਲਾ ਜਰਸੀ ਲੈ ਕੇ ਆਏ ਹਨਾ ਜੀ।
ਨਾਲੇ ਦੋਗਲੇ ਪੱਖ ਹੈ ਗਾੜੀ, ਗਰਮੀਆਂ ਹੀ ਕੰਮ ਦੇਣ ਵਾਲੀ।
ਹਾਂਜੀ, ਹਾਂਜੀ, ਹਾਂ। ਆ ਜਾਓ ਜੀ, ਆ ਜਾਓ।
ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ।
ਠੀਕ। ਦੂਜਾ ਸੂਆ ਨਾ ਜੀ?
ਹਾਂਜੀ, ਹਾਂਜੀ, ਦੂਜਾ।
ਦੂਜਾ ਸੂਆ।
ਬਸ ਪੁੱਤ।
ਸਰ ਜੀ, ਭਾਅ ਪੂਰੇ ਬਸ ਜਾਇਜ਼ ਹੀ ਰੱਖਣੇ ਨੇ ਟਾਈਮ ਸੇ ਪਹਿਲੇ
ਸ਼ਾਹ ਜੀ, ਬਿਲਕੁਲ ਜਾਇਜ਼ ਦੇਣ ਲੈਣ ਵਾਲੇ।
ਬਸ ਜੀ, ਬਸ, ਬਸ।
ਹੁਣ ਤੁਸੀਂ ਹੋਰ ਵੀ ਚਲੋ ਸਭ ਭੈਣ ਭਰਾਵਾਂ ਦੀਆਂ ਵੀਡੀਓ ਪਾਉਣੀਆਂ, ਹਰ ਇੱਕ ਨੇ ਆਪੋ ਆਪਣਾ ਪੁੱਗਿਆ ਕਰਨਾ, ਹਨਾ?
ਬਿਲਕੁਲ।
ਆਪਾਂ ਵੱਛੀ ਦੇ ਦਾਂ 53,000 ਦੀ।
53,000।
53,000।
ਚਲੋ, ਛੋਟ ਛਾਟ ਕਰਦੇ ਆ ਜੀ।
ਕੋਈ ਕਰਦੇ।
ਕਰ ਦਾਂ, ਕੋਈ ਹੋਰ ਦੱਸੋ। ਠੀਕ। ਤੇ ਆ ਵੀ ਸੂਈ ਆ?
ਹਾਂਜੀ, ਇਹ ਵੀ ਸੂਈ ਵੱਡੀ ਵਹਿੜ।
ਇਹ ਜਰਸੀ
ਹਾਂਜੀ, ਇਹ ਜਰਸੀ ਕ੍ਰਾਸ ਆ ਜੀ, ਜਰਸੀ ਕ੍ਰਾਸ।
ਵੱਡੀ ਵਹਿੜ ਆ ਨਾ ਜੀ?
ਹਾਂਜੀ।
ਕਿੰਨਾ ਦੁੱਧ ਬਾਈ ਜੀ ਹੁਣ ਇਸ ਟਾਈਮ?
ਇਹਦੇ ਕੋਲ ਭਾਈ ਉਹ 17-18 ਕਿਲੋ।
17-18 ਕਿਲੋ ਦੁੱਧ ਤਿਆਰ ਆ, ਪਰ ਵਹਿੜ ਬਹੁਤ ਵੱਡੀ ਆ।
ਵੱਡੀ ਵਹਿੜ ਹੈ।
ਆ ਦੇ ਵੱਛੀ ਲਾ ਦੀ ਇਹਦੇ ਮਗਰ ਨਾ?
ਇਹਦੀ ਉਹ ਵੱਛੀ, ਹਾਂਜੀ।
ਇਹਦੇ ਮਗਰ ਵੱਛੀ ਹੈਗੀ ਲਾਲ ਰੰਗ ਦੀ, ਕਰੋ ਚੈੱਕ ਵੀ। ਚਲੋ ਐ ਬਹਿ ਕੇ ਨਾ ਚੰਗੇ ਜਿਹੇ ਥਣ ਥੁਣ ਇਹਦਾ ਚੈੱਕ ਕਰਾ ਦੇ। ਠੀਕ ਹੈ। ਬਾਈ ਜੀ, ਫਿਰ ਇਹ ਕਿੰਨਾ ਕਰੂਗੀ ਜੀ ਇਹ?
ਭਾਜੀ, ਐਡੀ ਵੱਛੀ ਨੂੰ ਜੇ ਤਾਂ ਹਰਿਆ ਹਰਿਆ ਰਜਮਾ ਮਿਲੇ ਤੇ 23-24 ਕਿਲੋ ਦੁੱਧ ਕੀ ਜਾਂਦਾ।
ਬਸ ਇੰਨਾ ਫਿਰ ਦੁੱਧ ਕੀ ਕਹਿਣਾ, ਵਹਿੜ ਬਹੁਤ ਵੱਡੀ ਆ।
ਪੂਰੀ ਵੱਡੀ ਵਹਿੜ ਆ।
ਕੱਦ ਕਾਠ ਵਾਲੀ ਵਹਿੜ ਆ ਜੀ। ਇਹਦਾ ਵੀ ਚਵਾ ਚੂ ਵਧੀਆ ਬਿਲਕੁਲ ਜੀ?
ਹਾਂਜੀ, ਹਾਂਜੀ, ਵਧੀਆ ਜੀ, ਇੱਕ ਨੰਬਰ ਚਵਾਈ।
ਚਲੋ ਠੀਕ ਆ, ਆ ਜਾਓ ਜੀ, ਆ ਜਾਓ, ਆ ਜਾਓ। ਨਹੀਂ ਠੀਕ ਹੈ, ਸੋਹਣੀ ਵਹਿੜ ਹੈ ਜੀ ਬਿਲਕੁਲ। ਐ ਇੱਧਰ ਥੱਲੇ ਬਹਿ ਕੇ ਵਿਖਾ ਦਿਓ।
ਬੱਚਿਆਂ ਦੇ ਜ਼ਿਆਦੀਆਂ ਕਾਹਲੀਆਂ ਪੈਂਦੀਆਂ।
ਬੱਚੇ ਫਿਰ ਬਾਈ ਜੀ ਤਾਜ਼ੀਆਂ ਵਹਿੜਾਂ
ਭੱਜ ਭੱਜ ਕੇ ਜਾਂਦੀਆਂ ਉਹਨਾਂ ਨੂੰ ਵੀ।
ਠੀਕ, ਲੈ ਲੈ ਚਲੋ ਕੋਈ।
ਆ ਜਾ ਪੁੱਤ।
ਇਹਦਾ ਬਾਈ ਜੀ ਫਿਰ ਮੁੱਲ ਕੀ ਆ?
ਮੁੱਲ ਬਿਲਕੁਲ ਜਾਇਜ਼ ਰਾਜੀ, ਸੰਦੀਪ ਵੀਰ।
ਹਾਂਜੀ, ਹਾਂਜੀ।
ਮੁੱਲ ਇਹਦਾ 70 ਤੇ 65,000 ਦੀ, ਹਾਂ ਨਾ।
ਚਲੋ ਠੀਕ ਆ।
ਮੁੱਲ ਦਾ ਮੈਂ ਪਹਿਲਾਂ ਆਪਾਂ ਵਜ਼ਨ
ਕੀਤਾ, 65,000 ਦੀ ਵਹਿੜ ਆ, ਪਰ ਵਹਿੜ ਬਹੁਤ ਵੱਡੀ ਹੈ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਉਹਨਾਂ ਨੇ।
ਬਿਲਕੁਲ ਜਾਇਜ਼ ਕਰਾਂਗੇ।
ਕੋਈ ਨਹੀਂ, ਫੋਨ ਫਾਨ ਲਾਇਆ ਜੇ, ਉਹਨੂੰ ਖੁੱਲ੍ਹੇ ਮਾਣ ਤਾਣ ਹੋਣਗੇ। ਚਲੋ, ਤੇ ਇਹ ਆ ਗਏ ਗੱਭਣਾਂ।
ਹਾਂਜੀ, ਇਹ ਗੱਭਣਾਂ ਆ ਗਈਆਂ।
ਇਹ ਕਿੰਨਾ ਟਾਈਮ ਲਊਗੀ ਜੀ?
ਇਹ ਤੇ ਤਿਆਰ ਹੀ ਆ ਜੀ, ਵੱਡੀ ਗੱਲ, 2-4 ਦਿਨ, ਹਫ਼ਤਾ ਲੈ ਜਾਊਗੀ ਵੱਛੀ। ਹਾਂ। ਆਈ ਆ ਵੱਛੀ ਬਾਬਾ।
ਦੂਜਾ ਸੂਆ ਨਾ ਜੀ?
ਹਾਂਜੀ, ਦੂਜਾ ਸੂਆ।
ਇਹ ਵੀ ਖੋਲੋ ਫਿਰ। ਲਓ ਜੀ, ਦੂਜਾ ਸੂਆ ਆ ਦੇ ਹਫ਼ਤੇ।
ਜਰਸੀ ਕ੍ਰਾਸ ਐ ਸ਼ਹਿਰ ਚ ਆਉਂਦੀ ਹੈ ਨਾ?
ਹਾਂਜੀ, ਹਾਂ।
ਐ ਸ਼ਹਿਰ ਚ ਐਂਗਲ ਰੱਖਦੀ ਨਾਲ।
ਇਹ ਵੀ ਤੋਰੋ। ਨਹੀਂ, ਠੀਕ ਹੈ ਜੀ।
ਕਿੰਨਾ ਦੁੱਧ ਕਰੂ ਜੀ ਫਿਰ?
15-16 ਕਿਲੋ ਕੀ ਜਾਂਦਾ 15-16 ਕਿਲੋ ਜਾਇਜ਼ ਦੇ ਦੂ।
15, ਬਿਲਕੁਲ। ਐਰਸ਼ਰ ਵਿੱਚ ਹੀ ਆ ਗਈ ਜੀ, ਚਲੋ ਕ੍ਰੋਸ ਆ ਗਿਆ।
ਹਾਂਜੀ।
ਦੁੱਧ ਨਾਲ ਭਾਅ ਜੇ ਐਰਸ਼ਰ ਹੋਵੇ ਜਾਂ ਕਰੋਸ ਨਹੀਂ, ਦੁੱਧ ਮਿਲਣਾ ਚਾਹੀਦਾ।
ਗੱਲ ਦੁੱਧ ਮਿਲਣਾ ਚਾਹੀਦਾ, ਇੱਕ ਭਾਅ ਚਾਹੀਦਾ ਵਾ ਚੰਗਾ।
ਹਾਂ, ਬਸ ਦੋ ਹੀ ਚੀਜ਼ਾਂ ਜੀ।
15-16 ਕਿਲੋ ਦੁੱਧ ਬਰੀਡ ਨੂੰ ਕੀ ਜਾਂਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਫੇਸ ਫੂਸ ਵੇਖੋ ਕਿੱਡਾ ਸੋਹਣਾ, ਨਿੱਕੀ ਜਿਹੀ ਬੂਥੀ ਆ।
ਬੋਦੀ ਵਾਲੀ ਵਹਿੜ ਨਾਲੇ ਕੁਆਲਿਟੀ ਹੈ ਜੀ ਵਹਿੜ।
ਹਾਂਜੀ।
ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਇਹਦਾ ਵੀ ਬਿਲਕੁਲ ਜਾਇਜ਼।
ਜਾਇਜ਼ ਜੀ।
53,000 ਦੀ, ਹਾਂ ਨਾ।
ਚਲੋ।
ਹੋਰ ਦੱਸੋ।
ਬਸ ਠੀਕ ਆ।
ਮੁੱਲ ਆਪਾਂ ਕਰਾਂਗੇ ਬਿਲਕੁਲ ਲੈਣ ਦੇਣ ਵਾਲੇ।
ਬਿਲਕੁਲ ਜਾਇਜ਼ ਹੀ ਮੁੱਲ ਆ।
ਬਿਲਕੁਲ ਜਾਇਜ਼।
ਤੇ ਅੱਜ ਹੀ ਵੀਡੀਓ ਆਏ ਨੇ ਬਾਈ ਜੀ, ਹੈ ਨਾ ਜੀ?
ਹਾਂਜੀ।
ਅੱਜ ਤਰੀਕ ਹੈਗੀ 22, ਦਿਨ ਹੈਗਾ ਵੀਰਵਾਰ। ਚਲੋ, 53,000 ਤੇ ਕੋਈ ਮਾਣ ਤਾਣ ਕਰ ਦੇਣਗੇ। ਫੋਨ ਫੋਨ ਲਾਇਆ ਜੀ। ਹੁਣ ਆ ਗਈ ਜਰਸੀ ਵਹਿੜ।
ਜਰਸੀ ਆ।
ਇਹ ਸੂਆ ਦੂਜਾ ਹੀ ਜੀ ਵੀ?
ਇਹ ਦੂਜਾ ਸੂਆ ਜੀ।
ਇਹ ਟਾਈਮ ਲੈ ਹਾਂਜੀ।
ਬੋਲੇ, ਦੁੱਧ ਪਹਿਲਾਂ ਨੇ 13-14 ਕਿਲੋ ਦਿੱਤਾ, ਆਪਣੇ ਸਾਂਝ ਵਾਲੇ ਥਾਂ ਆਈ ਆ।
ਹਾਂਜੀ, ਹਾਂਜੀ।
ਦਿਨ 10-15 ਲਊਗੀ, ਮਤਲਬ ਬਣਦੀ ਬਹੁਤ ਚੰਗੀ ਵੱਛੀ।
ਅੱਛਾ, ਠੀਕ ਆ। ਨਾਲੇ ਪਿਓਰ ਜਰਸੀ ਆ ਗਈ ਆ।
ਬਣ ਬੁਣ ਦੀ ਆਪਾਂ ਗਰੰਟੀ ਦੇ ਦਿਆਂਗੇ, ਦੁੱਧ ਦੀ ਵੀ ਦੇ ਦਿਆਂਗੇ।
ਹਾਂਜੀ, ਹਾਂਜੀ, ਹਾਂ, ਬਿਲਕੁਲ। ਇਹ ਬਾਈ ਫਿਰ ਸੰਗਲ ਸੁੰਗਲ ਧਰਿਆਲੇ ਘੱਟ ਹੀ ਬੰਦ ਲਾ ਰਹੇ ਤੁਸੀਂ, ਹੈਂ?
ਆਪਣਾ ਇਹ ਆ ਜੀ, ਜਿਵੇਂ ਦਾ ਮਾਲ ਆਇਆ ਉਵੇਂ ਦਾ।
ਹਾਂ, ਬਸ ਉਹ ਵੀ ਪਾ ਲਓ ਜੀ, ਸਹੀ ਗੱਲ ਹੈ ਜੀ। ਬਿਲਕੁਲ।
ਇੱਕ ਤੇ ਜਦੋਂ ਨਵੇਂ ਥਾਂ ਧਲਿਆਰੇ ਪਾਈਏ, ਫਿਰ ਔਲ ਬੜੀ ਕਰਦੀ।
ਔਲ ਬੜੀ ਕਰਦੀਆਂ।
ਹਾਂਜੀ। ਤੇ ਬਾਕੀ ਵਿਕਣਾ ਤੇ ਮਾਲ ਆ, ਧਲਿਆਰੇ ਨਹੀਂ ਵਿਕਣਾ।
ਗਾਂਹ ਰੇਟ ਵਿਕਣਾ, ਬਿਲਕੁਲ ਸਹੀ ਗੱਲ ਹੈ ਜੀ। ਤੇ ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਭਾਈ 42,000 ਦੀ, ਹਾਂ ਨਾ।
42,000 ਦੀ, ਹਾਂ ਨਾ। ਚਲੋ।
ਹੋਰ ਹਜ਼ਾਰ ਛੋੜ ਕਰ ਦਿਆਂਗੇ, 41 ਦੀ ਦੇ ਦਿਆਂਗੇ।
ਚਲੋ, 40 ਦੀ ਹਾਂ।
40 ਦੀ ਕਰ ਦਿਆਂਗੇ ਹੋਰ।
ਜਾਣ ਦੋ। ਲਾਸਟ ਪੀਸ 40,000 ਦੀ। ਬਾਕੀ ਮੇਰੇ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਹਾਂਜੀ।
ਤੇ ਜਿਹੜੇ ਗੱਭਣ ਚੈੱਕ ਕਰਾ ਕੇ ਲੈ ਜਾਓ, ਹਨਾ ਬਾਈ ਜੀ?
ਹਾਂਜੀ, ਹਾਂਜੀ। ਇੱਕ ਵੱਛੀ ਬਹੁਤ ਚੰਗੀ ਆ, ਲਾਏ ਪੈ ਗਈ ਉਸ ਤਰ੍ਹਾਂ।
ਹਾਂਜੀ, ਹਾਂਜੀ।
ਹਾਂ, ਦਿਨ ਇੰਨੇ ਕੁ ਲਊਗੀ ਕੋਈ।
ਚਲੋ, ਤੇ ਨੰਬਰ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ 77105 ਤੇ 77000।
ਠੀਕ ਆ।
ਐਡਰੈਸ ਪਿੰਡ ਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਬਿਲਕੁਲ। ਇਹ ਸ਼ਿਵਾਜਪੁਰ ਦੇ ਲਾਗੇ ਵਾਂ ਪੈਣੀ ਹੈ ਨਾ।
ਹਾਂ, ਸ਼ਿਵਾਜਪੁਰ ਰੋਡ ਤੇ।
ਸ਼ਿਵਾਜਪੁਰ ਦੇ ਲਾਗੇ, ਹਾਂਜੀ।
ਸਤਿ ਸ਼੍ਰੀ ਅਕਾਲ।